ਅਕਾਲ ਸਾਰਿਆਂ ਨੂੰ। ਪਿਛਲੀ ਵੀਡੀਓ ਦੇ ਵਿੱਚ ਨਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਇੱਕ ਗੁਲਾਬ ਦਾ ਟੋਨਰ ਦਾ ਗੁਲਾਬ ਦਾ ਟੋਨਰ ਕੱਢ ਲਿਆ ਸੀਗਾ। ਉਸ ਤੋਂ ਬਾਅਦ ਜਿਹੜਾ ਲਾਸਟ ਦੇ ਵਿੱਚ ਜਿਹੜਾ ਗੁਲਾਬ ਦੇ ਫੁੱਲ ਬਚ ਗਏ ਸੀਗੇ, ਮੁਲੱਠੀ ਬਚ ਗਈ ਸੀਗੀ, ਮੈਂ ਤੁਹਾਨੂੰ ਕਿਹਾ ਸੀ ਵੀ ਇਹਨੂੰ ਤੁਸੀਂ ਸਿੱਟਣਾ ਨਹੀਂ ਹੈਗਾ ਗਾ, ਇਹਨੂੰ ਤੁਸੀਂ ਯੂਜ਼ ਕਰਨਾ, ਫੇਸ ਪੈਕ ਵਗੈਰਾ ਬਣਾ ਕੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਮੈਂ ਉਸ ਚੀਜ਼ ਜਿਹੜਾ ਵੀ ਉਹ ਚੀਜ਼ਾਂ ਬਚੀਆਂ ਸੀਗੀਆਂ, ਗੁਲਾਬ ਦਾ ਫੁੱਲ ਵਗੈਰਾ ਬਚੇ ਸੀਗੇ, ਮੁਲੱਠੀ ਬਚੀ ਸੀਗੀ, ਮੈਂ ਉਹਨੂੰ ਨਾ ਇੱਕ ਕੰਟੇਨਰ ਵਿੱਚ ਪਾ ਕੇ ਰੱਖ ਲਿਆ ਸੀਗਾ। ਅਤੇ ਅੱਜ ਮੈਂ ਵੀ ਉਹ ਪੈਕ ਬਣਾ ਰਹੀ ਸੀਗੀ, ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਅਤੇ ਮੈਂ ਪੈਕ ਬਣਾ ਲਿਆ ਸੀ ਮਿਕਸੀ ਦੇ ਵਿੱਚ ਨਾ, ਵੀ ਉਹਦੇ ਵਿੱਚ ਮੈਂ ਦੋ ਚੀਜ਼ਾਂ ਐਡ ਕਰ ਲਈਆਂ ਸੀਗੀਆਂ। ਜਿਵੇਂ ਵੀ ਮਿਕਸੀ ਦੇ ਵਿੱਚ ਮੈਂ ਉਹਨੇ ਗੁਲਾਬ ਦੇ ਫੁੱਲ ਅਤੇ ਮੁਲੱਠੀ ਦੇ ਵਿੱਚ ਪਾ ਲਈ ਸੀਗੀ ਮਿਕਸੀ ਦੇ ਜਾਰ ਦੇ ਵਿੱਚ, ਅਤੇ ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਕੱਚਾ ਦੁੱਧ ਉਹਦੇ ਵਿੱਚ ਐਡ ਕਰ ਲਿਆ ਅਤੇ ਉਹ ਇੱਦਾਂ ਦਾ ਬਣ ਗਿਆ ਉਹ ਪੇਸਟ, ਇੱਦਾਂ ਦਾ ਪੇਸਟ ਬਣ ਗਿਆ। ਫਿਰ ਉਹਦੇ ਵਿੱਚ ਨਾ ਲਾਸਟ 'ਤੇ ਆਪਾਂ ਜਿਹੜੀ ਇੱਕ ਚੀਜ਼ ਹੋਰ ਐਡ ਕਰਾਂਗੇ ਨਾ, ਉਹ ਐਡ ਕਰਾਂਗੇ ਆਪਾਂ ਸ਼ਹਿਦ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਸ਼ਹਿਦ ਐਡ ਕਰਾਂਗੇ ਅਤੇ ਇਹ ਨਾ ਬਹੁਤ ਵਧੀਆ ਵੀ ਪੈਕ ਬਣ ਜਾਊਗਾ, ਜਿਹੜਾ ਤੁਸੀਂ ਵੀ ਅਪਲਾਈ ਕਰ ਸਕਦੇ ਹੋ, ਕਿਉਂਕਿ ਕੋਈ ਵੀ ਚੀਜ਼ ਜਿਹੜੀ ਆਪਾਂ ਚੀਜ਼ ਟੋਨਰ ਵਗੈਰਾ ਬਣਾਉਣੇ ਆ ਅਤੇ ਵੀ Homemade ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਜਿਵੇਂ ਗੁਲਾਬ ਦੇ ਫੁੱਲ, ਮੁਲੱਠੀ ਵਗੈਰਾ, ਜਦੋਂ ਲਾਸਟ 'ਤੇ ਆਪਾਂ ਇਹਦਾ ਆਪਾਂ ਅਰਕ ਕੱਢ ਲੈਣੇ ਆ ਅਤੇ ਉਸ ਤੋਂ ਬਾਅਦ ਇਹ ਜਦੋਂ ਲਾਸਟ 'ਤੇ ਇਹ ਬਚ ਜਾਂਦਾ ਨਾ, ਵੀ ਉਹਨੂੰ ਨਾ ਕਦੇ ਵੀ ਸਿੱਟੋ ਨਾ, ਉਹਨੂੰ ਨਾ ਪੈਕ ਵਗੈਰਾ ਬਣਾ ਕੇ ਆਪਦੇ ਫੇਸ ਦੇ ਉੱਪਰ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ, ਕਿਉਂਕਿ ਉਹ ਉਹ ਬਹੁਤ ਜ਼ਿਆਦਾ ਬੈਨੀਫਿਸ਼ਅਲ ਹੁੰਦਾ ਅਤੇ ਇਸ ਕਰਕੇ ਤੁਸੀਂ ਇਹਨੂੰ ਸਿੱਟਿਆ ਨਾ ਕਰੋ, ਇਹਨੂੰ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਇੱਕ ਦੋ ਚੀਜ਼ਾਂ ਆਪਾਂ ਐਡ ਕਰਕੇ ਇਹਨੂੰ ਅਪਲਾਈ ਕਰ ਸਕਦੇ ਹਾਂ। ਅਤੇ ਮੈਂ ਵੀ ਐਵੇਂ ਅਪਲਾਈ ਕਰ ਰਹੀ ਸੀਗੀ ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਾਂ ਇਹਦੇ ਵਿੱਚ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ, ਇਹਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ, ਆਪਾਂ ਇਹਦੇ ਵਿੱਚ ਹਾਫ ਚਮਚ ਇਹਦੇ ਵਿੱਚ ਆਪਾਂ ਸ਼ਹਿਦ ਐਡ ਕਰ ਲਿਆ ਅਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਇਹਨੂੰ ਆਪਾਂ ਉਹਦੇ ਫੇਸ ਦੇ ਉੱਪਰ, ਆਪਦੇ ਨੈਕ ਦੇ ਉੱਪਰ ਇਹਨੂੰ ਆਪਾਂ ਅਪਲਾਈ ਕਰ ਅਪਲਾਈ ਕਰ ਸਕਦੇ ਹਾਂ ਅਤੇ ਆਪਦੇ ਲਿਪਸ ਦੇ ਉੱਪਰ ਵੀ ਇਹਨੂੰ ਅਪਲਾਈ ਕਰ ਸਕਦੇ ਹਾਂ, ਕਿਉਂਕਿ ਇਹ ਤਾਂ ਕੁਦਰਤੀ ਚੀਜ਼ਾਂ ਜਿਹੜੀਆਂ ਆਪਾਂ ਖਾ ਵੀ ਸਕਦੇ ਹਾਂ ਅਤੇ ਆਪਾਂ ਆਪਦੇ ਫੇਸ ਦੇ ਉੱਪਰ ਅਪਲਾਈ ਕਰ ਸਕਦੇ ਹਾਂ। ਇਸ ਕਰਕੇ ਆਪਾਂ ਇਹਦੇ ਲਿਪਸ ਦੇ ਉੱਪਰ ਵੀ ਅਪਲਾਈ ਕਰ ਸਕਦੇ ਹਾਂ। ਇਹਦੇ ਨਾਲ ਤੁਹਾਡੀ ਸਕਿਨ ਦੇ ਉੱਪਰ ਨਾ ਇੱਕ ਵਧੀਆ ਜਿਹਾ ਗਲੋ ਆਊਗਾ, ਫੇਸ ਦੇ ਉੱਪਰ ਪਿੰਕ ਜਿਹੀ ਟੋਨ ਤੁਹਾਡੇ ਫੇਸ ਦੀ ਹੋ ਜਾਊਗੀ। ਅਤੇ ਇਹਨੂੰ ਅਪਲਾਈ ਕਰ ਲਾਂਗੇ ਆਪਾਂ। ਮੈਂ ਇਸ ਤਰ੍ਹਾਂ ਇਹਨੂੰ ਅਪਲਾਈ ਕਰ ਲਿਆ ਸੀਗਾ ਅਤੇ ਦਸ ਮਿੰਟ ਤੱਕ, ਦਸ ਪੰਦਰਾਂ ਮਿੰਟ ਤੱਕ ਐਵੇਂ ਲੱਗੇ ਰਹਿਣ ਦੇਵਾਂਗੇ ਆਪਾਂ। ਅਤੇ ਤੁਸੀਂ ਵੀ ਇਹਨੂੰ ਇੱਦਾਂ ਹੀ ਆਪਦੇ ਫੇਸ ਦੇ ਉੱਪਰ ਲਗਾ ਸਕਦੇ ਹੋ। ਇਹ ਜੇ ਦੋ ਤਿੰਨ ਦਿਨ ਤੁਸੀਂ ਫਰਿੱਜ ਦੇ ਵਿੱਚ ਇਹਨੂੰ ਪੈਕ ਨੂੰ ਐਵੇਂ ਰੱਖ ਲਓਗੇ ਨਾ, ਤੇ ਦੋ ਤਿੰਨ ਦਿਨ ਤੁਹਾਡੇ ਜਿਹੜਾ ਪੈਕ ਆ ਇਹ ਦੋ ਤਿੰਨ ਦਿਨ ਖਰਾਬ ਨਹੀਂ ਹੋਣਾ ਗਾ। ਅਤੇ ਇਸ ਤਰ੍ਹਾਂ ਤੁਸੀਂ ਇਹਨੂੰ ਆਪਦੇ ਫੇਸ ਦੇ ਉੱਪਰ ਅਪਲਾਈ ਕਰ ਲਿਓ।
ਤੇ ਆਪਦੇ ਨੈਕ ਦੇ ਉੱਪਰ ਵੀ ਇਹਨੂੰ ਅਪਲਾਈ ਕਰ ਲਿਓ। ਤੇ ਇਸ ਤਰ੍ਹਾਂ ਤੁਸੀਂ ਆਪਦਾ ਫੇਸ ਪੈਕ ਇਹ ਬਣਾ ਕੇ ਤੇ ਤਿੰਨ ਦਿਨਾਂ ਤੱਕ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਪੰਦਰਾਂ ਮਿੰਟ ਤੱਕ ਰੱਖ ਕੇ ਆਪਦਾ ਫੇਸ ਇਹਨੂੰ ਵਾਸ਼ ਕਰ ਲਿਓ। ਤੇ ਜੇ ਤੁਸੀਂ ਫਰਿੱਜ ਦੇ ਵਿੱਚ ਰੱਖੋਗੇ, ਤਿੰਨ ਤਿੰਨ ਚਾਰ ਦਿਨ ਤੱਕ ਇਹ ਖਰਾਬ ਨਹੀਂ ਹੁੰਦਾ ਗਾ। ਤੇ ਵੀਡੀਓ ਪਸੰਦ ਆਵੇ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਬਟਨ ਨੂੰ ਕਲਿੱਕ ਕਰਿਓ ਤਾਂ ਕਿ ਹਰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ, ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਫਿਰ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।